ਹਾਂਜੀ, ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਆਇਆ।
ਮੇਰਾ ਮੁੰਡਾ ਹੁਣ ਕੰਮ ਤੇ
ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ, ਇੱਕ ਕਮਰਾ ਸਾਡੇ ਕੋਲ।
ਪਲਾਸਟਿਕ ਦਾ ਸਮਾਨ ਪਾਇਆ ਜੀ, ਮੈਂ ਹੁਣ ਕੀ ਕਰਾਂ?
ਇੱਕ ਕਮਰੇ 'ਚ ਰਹਿ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਰਾਜ ਸਿੰਘ ਹੈ ਤੇ ਮੈਂ ਜਲੰਧਰ ਦਾ ਰਹਿਣ ਵਾਲਾ ਹਾਂ। ਸਰਕਾਰ ਦੁਆਰਾ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਚਲਾਈ ਗਈ ਹੈ।
ਮੈਂ ਅੱਜ ਕਾਲਜ ਵਿੱਚ ਆਪਣੀ ਮਰਜ਼ੀ ਦੀ ਪੜ੍ਹਾਈ ਕਰ ਰਹੀ ਹਾਂ। ਇਸ ਦਾ ਕਾਰਨ ਹੈ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ।
ਅਸੀਂ ਕਾਫੀ ਸਾਰੇ ਬੱਚੇ ਇਸ ਸਕੀਮ ਦਾ ਲਾਭ ਲੈ ਰਹੇ ਹਾਂ। ਕਈ ਵਾਰੀ ਪੈਸਿਆਂ ਦੀ ਕਮੀ ਹੋਣ ਕਰਕੇ ਕਾਫੀ ਬੱਚੇ ਆ ਜਿਹੜੇ ਉਹ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ, ਪਰ ਸਰਕਾਰ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨ ਹੈ, ਮੈਂ ਜਲੰਧਰ ਦੀ ਰਹਿਣ ਵਾਲੀ ਹਾਂ। ਅੱਜ ਜੇ ਮੈਂ ਆਪਣੇ ਸੁਪਨੇ ਪੂਰੇ ਕਰਨ ਦੀ ਰਾਹ 'ਤੇ ਤੁਰਦੀ ਪਈ ਹਾਂ ਤਾਂ ਉਹ ਸਿਰਫ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਕਰਕੇ। ਮੈਂ ਇਹਦੇ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ।
ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਕਾਰਜ ਨੇ ਕਿਸੇ ਵੀ ਪੱਧਰ ਤੇ ਰੋਕੇ ਨਹੀਂ ਜਾਣਗੇ। ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ, ਪਰ ਕਿਸੇ ਬੱਚੇ ਦਾ ਕਰੀਅਰ ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ।
ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ
ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਤੀ ਰਹਿ ਰਹੀ ਆ ਮੈਂ। ਅਸੀਂ ਕਿੱਥੇ ਚਲੇ ਜਾਈਏ ਜੀ, ਪਹਿਲਾਂ ਦੱਸੋ। ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ ਸਾਡੇ ਕੁਝ ਨਹੀਂ ਹੈਗਾ ਜੀ ਸਾਡੇ।
ਸਾਡੇ ਪਾਈ ਹੋਈ ਹੈ ਜੀ ਬੁੱਧ ਰਾਮ ਦੀ।
ਹਾਂ, ਬੁੱਧ ਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਇਹ ਸਾਰੀ ਜਗ੍ਹਾ ਜੀ।
ਮਾਂ ਬਾਪ ਮਿਹਨਤ ਦਾ ਹੀ ਕੰਮ ਆ।
ਤਾਲ ਲੈ ਜੀ ਤਾਂ
ਕੋਈ ਨਾ ਕੋਈ ਨਾ।
25-30 ਸਾਲ ਹੋ ਗਏ ਜੀ ਇਹਨਾਂ ਨੂੰ, 40 ਸਾਲ ਕਰਾ ਕੱਤੇ ਪਾਏ।
ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ। ਸਾਨੂੰ 20-22 ਸਾਲ ਹੋ ਗਏ ਉਰੇ ਬੈਠਿਆਂ ਨੂੰ। ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਅਸੀਂ ਲੋਕਲ ਪੱਕੇ ਰਹਿ ਰਹੇ ਆ ਜੀ। ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਅੱਗੇ ਵਾਸਤੇ ਨਹੀਂ ਇਹੋ ਜਿਹਾ।
ਅੱਗੇ ਵਾਸਤੇ ਹੀ ਨਹੀਂ ਕਰਾਂਗੇ।
ਠੀਕ ਆ ਮਾਤਾ ਜੀ, ਠੀਕ ਆ, ਇਹ ਵਾਅਦਾ ਤਾਂ ਕਰਨਾ ਹੀ ਪੈਣਾ।
ਹਾਂਜੀ।
ਨਸ਼ੇ ਬਾਰੇ ਵੇਚਣ ਬਾਰੇ ਸੋਚਿਓ ਨਾ।
ਹਾਂਜੀ, ਨਹੀਂ ਨਹੀਂ ਜੀ, ਨਹੀਂ, ਇਹੋ ਜਿਹੇ ਕੰਮ
ਉਹ ਕਾਕਾ ਕਿੱਥੇ ਆ ਤੂੰ? ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਹੋਊਗਾ ਤਾਂ ਨਹੀਂ।
ਵੀਡੀਓ ਬਣਾਉਣ ਵਾਲੇ ਲੋਕਾਂ ਨੂੰ ਲੰਘਣ ਦੀਏ।
ਹਾਂਜੀ, ਉਹ ਫੈਕਟਰੀ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਆਜੋ।
ਫੈਕਟਰੀ ਜਾਂਦੇ ਆ ਜੀ, ਉਹ ਮੁੰਡਾ ਬਾਹਰ ਹੀ ਰਹਿੰਦਾ ਜੀ।
ਗੱਲ ਇਹ ਆ ਬੀਬੀ, ਗੱਲ ਸੁਣ ਲਾ ਮੇਰੀ।
ਕਰਦੇ ਆ ਜੀ।
ਸਭ ਆਓ ਆਓ।
ਆਜੋ।
ਗੱਲ ਘੱਟੋ ਘੱਟ 3 ਜਾਂ 5,000 ਤੁਹਾਡੇ ਮੁੰਡੇ ਨੇ ਦੱਸ।
ਠੀਕ ਆ।
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਨਹੀਂ, ਮੇਰੀ ਗੱਲ ਸੁਣ ਲਓ,
ਨਹੀਂ ਜੀ ਨਹੀਂ, ਤੁਸੀਂ ਬੇਸ਼ੱਕ।
ਪਹਿਲਾਂ ਸੁਣ ਲਓ।
ਹਾਂਜੀ।
ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਕ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਲਾ ਕੇ ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜਦੇ ਆ ਜੀ, ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਵੀ ਸਾਡਾ।
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਤੇ ਇੱਕ ਇੱਕ ਕਮਰੇ 'ਚ ਰਹਿੰਦੇ, ਇੱਕ ਕਮਰਾ ਉੱਥੇ ਬੈੱਡ ਸਾਰੇ।
ਮੇਰੇ ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਇੱਥੇ ਪੰਜ ਚਾਰ ਫੈਮਲੀਆਂ,
ਹੈ ਜੀ, ਚਾਰ ਪੰਜ
ਕੱਲ ਦੇਖਿਆ ਜੀ ਇਹਨਾਂ ਦੇ।
ਪੰਜ ਨੇ ਜੀ, ਬੱਚੇ ਆ ਜੀ ਛੋਟੇ ਛੋਟੇ, ਪੰਜ ਫੈਮਲੀਆਂ ਨੇ ਇੱਥੇ
ਜਾਣੇ ਰਹਿਣੇ ਆ ਜੀ ਅਸੀਂ।
ਆਹ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਵਿੱਚ। ਹਾਂਜੀ।
ਤੁਸੀਂ ਕੌਣ?
ਇਹ ਮੇਰੀ ਦਰਾਣੀ
ਹਾਂਜੀ,
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਬੱਚੇ, ਇਹ ਉਹਦੀ ਸਿਸਟਰ ਰਹਿੰਦੀ ਇੱਥੇ।
ਆਹ ਦਰਾਣੀ
ਉਹ ਭਾਈ ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ,
ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ ਜੀ, ਅਸੀਂ ਹੁਣ ਆਪਣਾ ਕਮਰੇ ਤਾਂ ਬੇਦਖਲ ਕਰ ਦੇਣਾ ਜੀ। ਹਾਂਜੀ, ਉਹੀ ਤਾਂ ਹੈ ਜੀ।
ਹਾਂਜੀ।
ਹਾਂਜੀ।
ਇਸ ਕਰਕੇ ਹੀ ਛੱਡ ਰਹੇ ਆ।
ਹਾਂਜੀ, ਅਸੀਂ ਤਾਂ ਸਵੇਰ ਤੋਂ।
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਅਸੀਂ।
ਨਹੀਂ ਨਹੀਂ ਜੀ, ਠੀਕ ਆ ਜੀ।
ਠੀਕ ਹੈ ਜੀ।
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਹ ਕਰਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਕੋਈ
ਠੀਕ ਹੈ ਜੀ।
ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਹਾਂ, ਜੇ ਸਰ ਤੁਹਾਡੀ ਵੀ ਤੁਸੀਂ ਆਪਣੀ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ
ਹਾਂਜੀ। ਹਾਂਜੀ ਹਾਂਜੀ, ਇਹ ਸਾਰੇ ਸਵੇਰ ਤੋਂ ਚੱਲ
ਸਾਨੂੰ 20-22 ਸਾਲ
ਤਾਂ ਗੁਜ਼ਾਰਾ ਕਰਦੇ ਆ,
ਜਾਂਦੇ, ਸ਼ਾਮ ਨੂੰ ਘਰੇ
ਹੋ ਗਏ ਜੀ ਕੰਮ
ਤਾਂ
ਵੜਦੇ ਆ ਜੀ।
ਕਰਦਿਆਂ ਨੂੰ।
ਇਸ ਨੂੰ ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਹਾਂਜੀ, ਨਹੀਂ ਜੀ, ਨਹੀਂ ਜੀ, ਦੁਬਾਰਾ।
ਸਾਨੂੰ 20-22 ਸਾਲ ਹੋ ਗਏ ਜੀ, ਮੈਂ ਵੀ ਇੱਥੇ ਹੀ, ਮੇਰਾ ਪਹਿਲਾਂ ਜ਼ਿਆਦਾ ਹੀ ਗਏ ਸੀ। ਮੇਰੀ ਉਹ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ।
ਇਹ ਸਾਰੇ ਰਹਿ ਰਹੇ ਆ, ਸਵੇਰ ਤੋਂ ਜਾ ਕੇ ਕੰਮ 'ਚ ਸ਼ਾਮ ਨੂੰ ਘਰੇ ਵੜ,
ਮੈਂ 14-15 ਸਾਲ ਤਰੀਕ ਤੇ ਜਾਂਦੀ ਰਹੀ ਹਾਂ, ਜਦ ਮੇਰਾ ਕੁਝ ਹੋਇਆ ਹੀ ਨਹੀਂ ਫਿਰ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ ਜੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ। ਹੁਣ ਕੀ ਕਰਨਾ ਜੀ?
ਸਾਰੇ ਹੁਣ ਇੱਥੇ ਹੀ ਰਹਿ ਰਹੇ ਆ ਪਰਿਵਾਰ।
ਇਹ ਤੁਹਾਡੇ ਕਰਕੇ, ਮੈਂ ਜਿਹੜੀ ਗੱਲ ਕਰਨਾ,
ਭਾਂਡੇ ਮਾਂਜਦੀ ਹਾਂ ਜੀ ਮੈਂ।
ਹਾਂਜੀ।
ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਹੈ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਸਾਡਾ ਘਰ ਤਾਂ ਜੀ, ਸਾਡਾ
ਨਾਲ ਬਣਾਊਗਾ ਉਹ
ਠੀਕ ਆ ਜੀ।
ਘਰ ਤਾਂ ਜੀ ਬਦਨਾਮ ਹੋ ਗਿਆ।
ਬਿਲਕੁਲ ਢਹਿਣਾ ਹੈ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ
ਹਾਂਜੀ।
ਆ ਭਰਾ ਜੀ, ਆ ਭਰਾ ਜੀ ਮੇਰਾ ਬੋਰਡ ਬੂਡ ਲਾਉਂਦਾ ਜੀ, ਜਿਹੜੇ ਹੁੰਦੇ
ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਹਾਂਜੀ ਹਾਂਜੀ।
ਨੀ ਬੋਰਡ ਬੂਡ ਲਾਉਂਦਾ ਜੀ।
ਹੁਣ ਇੱਕ ਬੰਦਾ ਬੋਲੋ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ।
ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਠੀਕ ਆ ਜੀ, ਜਿਹੜਾ ਬਣਾਇਆ ਹੋਊਗਾ ਉਹਦੀ ਕਮਾਈ ਆਪਣਾ ਬੇਸ਼ੱਕ ਹੀ ਕਰ ਲਊਗਾ।
ਹਾਂ ਬਿਲਕੁਲ, ਜੇ ਹੁਣ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਹਾਂ, ਮਾਂ ਛੱਡ ਰਹੇ ਹਾਂ, ਸਾਨੂੰ ਪੰਜਾਬ
ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ ਜੀ, ਉਹਦੇ 'ਚ ਰਹਿ ਰਿਹਾ। ਹਾਂਜੀ ਹਾਂਜੀ।
ਨਹੀਂ ਨਹੀਂ ਹੈਗੀ।
ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ
ਠੀਕ ਹੈ ਜੀ।
ਠੀਕ ਆ
ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਨਹੀਂ। ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ, ਇੱਕ ਇੱਕ ਕਮਰੇ 'ਚ ਰਹਿ ਰਹੇ, ਉਹਦੇ ਵਿੱਚ ਸਾਰਾ ਟੱਬਰ ਰਹਿ ਰਿਹਾ।
ਠੀਕ ਹੈ, ਚਲੋ।
ਤੇ।
ਨਾਮ ਹੈ ਤੁਹਾਡਾ ਜੀ?
ਸੰਤੋਸ਼ ਲਾਲ।
ਅੱਜ ਸਮਰਾਲਾ ਪੁਲਿਸ ਇੱਥੇ ਪਹੁੰਚੇ ਸੀ ਤੁਹਾਡੇ ਮਕਾਨ ਤੇ ਕਾਰਵਾਈ ਕਰਨ ਲਈ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ DFC ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋਜ਼ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ, ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨਸ਼ਾ ਵੇਚਦਾ, ਪਰਚੇ ਦਰਜ ਨੇ, ਕੀ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ ਹਾਂਜੀ ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਯਾਨੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁਧਾਰ ਆ ਜੀ ਕੁਛ?
ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ?
ਹਾਂਜੀ, ਅਸੀਂ ਮਾਫੀ ਮੰਗੀ ਆ ਉਹਨਾਂ ਤੋਂ ਵੀ ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਸਰ, ਅੱਜ ਕਾਰਵਾਈ ਕਰਨ ਆਏ ਸੀ ਖੰਨਾ ਰੋਡ ਤੇ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਜਿਹੜਾ ਹਟਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ, ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਆ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ 5 ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
NDPS ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ, ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਅੱਜ ਦਾ?
ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।
ਠੀਕ ਹੈ।